ਸਤਿ ਸ਼੍ਰੀ ਅਕਾਲ Kabooter bazpunjab channel ਦੇਖਣ ਵਾਲੇ ਸਾਰੇ ਵੀਰਾਂ ਨੂੰ। ਤੇ ਮੈਂ ਲੱਗਾ ਤੇ ਸਫਾਈ ਕਰਨ, ਤੇ ਮੇਰਾ ਵੀਰ ਆਹ ਨਹੀਂ ਛੱਡੇ ਕਬੂਤਰ ਬਾਹਰ, ਇਹ ਬਾਅਦ ਚੋਂ ਛੱਡਾਂਗੇ। ਮੈਂ ਜਾਣਾ ਮੱਥਾ ਟੇਕਣ, ਸਫਾਈ ਸਫੂਈ ਕਰਕੇ ਨਹਾ ਧੋ ਕੇ ਤੇ ਫੇਰ ਜਾਣਾ ਮੈਂ ਮੱਥਾ ਟੇਕਣ। ਉੱਧਰਲੀ ਵੀ ਅੱਜ ਸਫਾਈ ਮੈਂ ਕਿਹਾ ਕਰ ਦੇਵਾਂ ਪਹਿਲਾਂ, ਤੇ ਆ ਕੇ ਫੇਰ ਕਰਾਂਗੇ ਉੱਥੇ ਬਾਬਿਆਂ ਦਾ ਬਲੌਗ ਵੀ ਐਡ ਕਰਾਂਗੇ। ਚੱਲੇ ਆ ਮੈਂ ਤੇ ਮੋਟਾ ਰਾਜਵੀਰ ਮੱਥਾ ਟੇਕਣ। ਮੈਂ ਸਫਾਈ ਸਫੂਈ ਕਰ ਦਵਾਂ ਤੇ ਬਾਹਰ ਛੱਡੇ ਆ ਜਾਨਵਰ, ਧੁੱਪ ਲੱਗ ਜੂਗੀ ਇਹਨਾਂ ਨੂੰ। ਤੇ ਆਹ ਸ਼ਿਕਾਰੀ ਬੈਠੇ ਆ, ਤੇ ਸਫਾਈ ਸਫੂਈ ਕਰਦਾ ਵਾਂ, ਫੇਰ ਮੈਂ ਬਲੌਗ ਕੰਟੀਨਿਊ ਕਰਦਾ। ਲੈ ਵੀ ਚੋਬਰੋ, ਸਫਾਈ ਸਫੂਈ ਆਪਾਂ ਐਨ ਕਰਤੀ ਆ, ਦੇਖ ਲਓ ਮੇਰਾ ਵੀਰ। ਐਂ ਤੇ ਆਹ ਟਰੇ ਵਾਲੀ ਜਿਹੜਾ ਜੁਗਾੜ ਰੱਖਿਆ ਹੋਇਆ, ਸਫਾਈ ਸਫੂਈ ਦੇਖ ਲਓ ਐਨ ਕਰਤੀ, ਉੱਧਰ ਵੀ ਕਰਤੀ ਆ, ਉਹ ਡੋਲੀਆਂ 'ਚ ਵੀ ਕਰਤੀ ਆ, ਤੇ ਬਸ ਕਲੀ ਸਿੱਟਣੀ ਹੈਗੀ ਵਿੱਚ। ਇੱਥੇ ਨਹੀਂ ਥੱਲੇ ਮੈਂ ਕੀਤੀ, ਕਿਉਂਕਿ ਵਿੱਚ ਆਂਡੇ ਦਿੱਤੇ ਆ, ਉਹਨੇ ਖੁੱਡੀਆਂ ਪਾਈਆਂ ਆ, ਤੇ ਇਹਦੇ ਕਰਕੇ ਤੇ ਇੱਕ ਇੱਥੇ ਨਹੀਂ ਕੀਤੀ। ਇੱਥੇ ਵੀ ਕਬੂਤਰੀ ਬੈਠੀ ਆ ਆਂਡਿਆਂ ਦੇ, ਉਹ ਥੱਲੇ ਵੀ ਕਬੂਤਰ ਬੈਠਾ ਆਂਡਿਆਂ ਤੇ, ਇੱਧਰ ਵੀ ਕਬੂਤਰੀ ਬੈਠੀ ਆ। ਇੱਥੇ ਇੱਕ ਸਪਾਈ ਆ ਨਾ, ਬਸ ਬੱਚੇ ਬੁੱਚੇ ਕੱਢ ਲੈਣਾ ਆਪਾਂ ਜਲਦੀ ਜਲਦੀ। ਬੱਚੇ ਇਹਨਾਂ ਦੇ ਪਾਲ ਕੇ ਹੱਥੀਂ ਆ ਨਾ ਜੋੜੇ ਤੋੜ ਦੇਣੇ ਆ। ਗਾਂਹ ਤੁਹਾਨੂੰ ਪਤਾ ਸੀਜ਼ਨ ਆਉਣ ਵਾਲਾ ਇਹ, ਬੱਚੇ ਬੁੱਚੇ ਗਜਾਵਾਂਗੇ, ਸਿੱਧੇ ਸਿੱਧੇ ਕਰਾਂਗੇ ਤੇ ਦੇਖਾਂਗੇ ਬਾਬਾ ਸੁੱਖ ਰੱਖੇ ਦੂਸਰਾ ਛੱਡਾਂਗੇ। ਤੇ ਉਹ ਬੈਠੀਆਂ ਕਬੂਤਰੀਆਂ ਉੱਧਰ, ਕਬੂਤਰੀਆਂ ਯਾਰ ਧੁੱਪ ਨਹੀਂ ਲਵਾਈ ਕਰਨੀ, ਇਹਨਾਂ ਨੂੰ ਜਾਲ ਚ ਪਾ ਕੇ ਜਾਂਦਾ ਉੱਪਰ। ਮੈਂ ਸ਼ਾਮ ਨੂੰ ਆ ਕੇ ਲਾ ਦੂੰਗਾ। ਮੈਂ ਚੱਲਾਂ, ਤੁਹਾਨੂੰ ਪਤਾ ਹੀ ਹੈ ਰਾਏ ਸਾਹਿਬ ਚੱਲਾਂ। ਸਫਾਈ ਸਫੂਈ ਕਰਤੀ ਆ ਤੇ ਮੈਂ ਕਲੀ ਦਾ ਤੁਹਾਨੂੰ ਮਾਹੌਲ ਚਾਲ ਦਿਖਾ ਦਿੰਦਾ। ਕਲੀ ਆਪਾਂ ਛਾਣ ਕੇ ਸਵਾਹ ਤੇ ਕਲੀ ਰਲਾ ਕੇ ਰੱਖ ਜਾਣੀ ਆ, ਧੁੱਪ ਧੁੱਪ ਨਾਲ ਸੁੱਕ ਜਾਊਗੀ ਇਹ ਵੀ। ਮਾੜੀ ਜਿਹੀ ਗਿੱਲੀ ਹੋਈ ਸੀ, ਮੀਂਹ ਪੈ ਗਿਆ ਇੱਥੇ। ਆਹ ਤਾਂ ਯਾਰ ਉਹ ਪੱਲੀਆਂ ਖੁੱਡੇ ਵਾਲੀਆਂ ਹੀ ਆ ਭਰਾਵਾ, ਖਲਾਰਾ ਨਹੀਂ ਹੈਗਾ। ਆਹ ਪਿੰਜਰਾ ਪਿਆ, ਝਾੜੂ ਆ, ਉਹ ਟਰੇ ਟੁੱਟੀ ਪਈ ਆ, ਉਹ ਪਿਆ ਖਲਾਰਾ ਮਾੜਾ ਜਿਹਾ। ਤੇ ਇਹਨੂੰ ਮੈਂ ਛਾਣ ਕੇ, ਉਹ ਪਈ ਸਪਾ ਉੱਥੇ ਪਿਆ ਛਾਣਨਾ, ਛਾਣ ਕੇ ਨਾ ਕਲੀ ਨੂੰ ਤੇ ਇਹਦੀਆਂ ਡਲੀਆਂ ਡਲੀਆਂ ਇਹਨਾਂ ਕੱਢ ਕੇ ਤੇ ਕੱਲੀ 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 ਐਨ ਮਤਲਬ ਆਪਾਂ ਰੱਖ ਕੇ ਇਹਨੂੰ ਉੱਥੇ ਦਾ ਉਹਦੇ ਉੱਪਰ ਆਪਾਂ ਪਾ ਜਾਣੀ ਬੋਰੇ ਉੱਪਰ। ਜਿਹੜਾ ਪਾਣੀ ਪੂਣੀ ਆ ਮਾੜਾ ਮੋਟਾ, ਗਿੱਲੀ ਜਿਹੀ ਆ ਇਹ, ਤੇ ਸੁੱਕ ਜੂਗੀ ਐ ਚੰਗੀ ਤਰ੍ਹਾਂ। ਸ਼ਾਮ ਤੱਕ ਧੁੱਪ ਧੁੱਪ ਲੱਗੇ ਤੇ ਐਨ ਹੋ ਜਾਣੀ ਸੈੱਟ ਇਹ। ਤੇ ਮੈਂ ਛਾਣ ਲਵਾਂ ਹੁਣ ਤੇ ਸਵਾਹ ਪਾ ਲਵਾਂ ਇਹ 'ਚ। ਆ ਵੀ ਚੋਬਰੋ ਸਪਾ ਸਵਾਹ ਆ, ਇਹ ਕਲੀ ਆ, ਤੇ ਆਪਾਂ ਮਾੜੀ ਮਾੜੀ ਛਿੜਕਤੀ ਆ ਤੇ ਇਹ ਸਵਾਰ ਦੁਬਾਰਾ ਐਨ ਝਾੜੂ ਨਾਲ ਸਾਫ਼ ਕਰਕੇ ਤੇ ਇਕੱਠੀ ਕਰ ਲੈਣੀ ਆ। ਤੇ ਇਹਨਾਂ ਮਾੜਾ ਜਿਹਾ ਖੁੱਡਾ ਸੁੱਕ ਜੂਗਾ, ਸਲਾਬ ਸਲੂਬ ਚੱਕ ਦਿੰਦੀ ਆ ਇਹ, ਤੇ ਥੱਲੇ ਵੀ ਨਹੀਂ ਜਾਨਵਰ ਏਦਾਂ ਮੂੰਹ ਮਾ ਮਾਰਦੇ। ਵੀ ਆਪਾਂ ਝਾੜੂ ਮਾਰ ਕੇ ਸਾਈਡ ਤੇ ਇਕੱਠੀ ਕਰਕੇ ਨਾ ਰੱਖ ਲੈਣੀ ਆ ਸਾਈਡ ਤੇ, ਅਗਲੇ ਹਫਤੇ ਫੇਰ ਸੁੱਟ ਦਿਆਂਗੇ। ਬਸ ਇੰਨਾ ਕੁ ਕੰਮ ਹੁੰਦਾ ਇਹਦਾ। ਰਵਾ ਮੈਂ ਦੂਜਾ ਨਹੀਂ ਪਾਉਂਦਾ ਹੈਗਾ, ਸਦਾ ਨਹੀਂ ਕਲੀ ਪਾਉਣੀ ਹੈਗੀ ਇਹਦੇ ਵਿੱਚ, ਅੱਖਾਂ ਉੱਖਾਂ 'ਚ ਉੜ ਕੇ ਪੈ ਜਾਂਦੀ ਕਈ ਵਾਰੀ ਕਬੂਤਰ ਦੇ, ਅੱਖਾਂ ਉੱਖਾਂ ਹੋਣ ਦਾ ਡਰ ਰਹਿੰਦਾ, ਜ਼ਹਿਰੀਲੀ ਹੁੰਦੀ ਹੈ ਇਹਦੇ ਕਰਕੇ। ਮੈਂ ਕਿਹਾ ਮਾੜੀ ਜਿਹੀ ਸਲਾਬ ਜਿਹੀ ਚੱਕ ਹੋ ਜਾਵੇ, ਆਪਾਂ ਝਾੜੂ ਮਾਰ ਲੈਣਾ ਸਾਰਾ। ਝਾੜੂ ਮਾਰ ਕੇ ਇਕੱਠੀ ਕਰਕੇ ਕੜਾਹੀਏ 'ਚ ਪਾ ਲੈਣੀ ਆ। ਪਈ ਆ ਉੱਧਰ ਵੀ ਇੱਦਾਂ ਕਰਨੀ ਆ। ਇਕੱਲਾ ਇਹ ਸੁਕਾਉਣ ਲਈ ਆ ਮੈਂ ਤਾਂ ਵਰਤਣਾ ਸਵਾਹ ਤੇ ਇਹ। ਬਸ ਇਹਨੂੰ ਹੁਣ ਆਪਾਂ ਇਕੱਠੀ ਕਰ ਲੈਣਾ ਐਨ ਚੰਗੀ ਤਰ੍ਹਾਂ ਝਾੜੂ ਝੂੜੂ ਮਾਰ ਕੇ ਨਾ। ਬਸ ਹੋ ਰਿਹਾ, ਪੰਜ ਕੁ ਮਿੰਟ ਰੱਖਣਾ ਵਿੱਚ ਇਹਨੂੰ, ਝਾੜੂ ਝੂੜੂ ਮਾਰ ਕੇ ਐਨ ਚੰਗੀ ਤਰ੍ਹਾਂ ਤੇ ਕਰ ਦੇਣਾ ਆਪਾਂ। ਠੀਕ ਨੀ ਬਾਬਾ? ਹਾਂ, ਮਾੜੀ ਜਿਹੀ ਕਰ ਦੇਵਾਂ ਮੈਂ।
ਤੇ ਇਹਨਾਂ ਥੱਲੇ ਜਵਾਨ ਫਿਰ ਉਹ ਭੁੰਡੀਆਂ ਭਾਂਡੀਆਂ ਮਰ ਜਾਂਦੀਆਂ, ਪਰ ਇਹ ਆਪਾਂ ਇਕੱਠੀ ਕਰ ਲੈਣੀ ਸਾਰੀ, ਕਿਉਂਕਿ ਕਬੂਤਰ ਉਹ ਨਾ ਕਰਨਗੇ ਵਾਲਾ ਤੇ ਲਿਬੜਨੇ ਵੀ ਬਹੁਤ ਕਬੂਤਰ ਇਹਨਾਂ ਤੇ ਕਰਕੇ। ਚਾਰ ਪੰਜ ਕੁ ਮਿੰਟ ਤਾਂ ਹੋ ਗਏ ਪਾਈਆਂ ਨੂੰ, ਹੁਣ ਇੱਕ ਦੋ ਕੁ ਮਿੰਟ ਹੋਰ ਰੱਖਣੀ, ਇਕੱਠੀ ਕਰ ਲੈਣੀ। ਚੋਬਰੋ ਐਨ ਸਾਫ ਸੂਫ ਕਰਤਾ ਆਪਾਂ ਦੇ ਐਨ, ਦੇਖ ਲਓ ਮੇਰਾ ਵੀ ਝਾੜੂ ਝੂੜ ਮਾਰਤਾ ਦੁਬਾਰਾ, ਕਲੀ ਕੱਟਤੀ ਆ, ਉਹ ਪਈ ਉਹਦੇ ਕੜਾਈਏ 'ਚ ਪਾ ਲੈਣੀ ਆ। ਤੂੰ ਆਂਡਿਆਂ ਤੇ ਕਦੇ ਨਹੀਂ ਬੈਠਾ ਓਏ? ਉਹ ਬੈਠਾ ਆ ਕੇ। ਇਹ ਕਲੀ ਬਾਬੇ ਉਹ ਏਦਾਂ ਵਿੱਚ ਨਹੀਂ ਕਬੂਤਰਾਂ ਦੇ ਅੱਖਾਂ ਉੱਖਾਂ 'ਚ ਪੈਣ ਦਾ ਡਰ ਰਹਿੰਦਾ, ਇਸ ਕਰਕੇ ਮੈਂ ਤਾਂ ਕਹੂੰਗਾ ਮਾੜਾ ਜਿਹਾ ਮਾੜਾ ਜਿਹਾ ਜਿੱਦਾਂ ਸਾਫ ਜਿਹਾ ਕਰਾ ਕੇ ਨਾ ਚੱਕ ਲਓ, ਸਾਫ ਕਰ ਦੋ ਐਨ। ਆਹ ਦੇ ਹੁਣ ਐਨ ਸਾਫ ਕਰਤੀ ਹੈ ਚੰਗੀ ਤਰ੍ਹਾਂ, ਜਿਹੜੀ ਸਲਾਬ ਸਲਾਬ ਸੀ ਜੀ ਇਦਾਂ ਦੇ ਇੱਥੇ ਕਲੀ ਜੰਮ ਗਈ ਆ। ਇੱਥੇ ਮਾੜੇ ਮੋਟੇ ਤੇ ਕੋਈ ਚੱਕਰ ਨਹੀਂ ਹੁੰਦਾ, ਜਿਹੜੀ ਜੰਮੀ ਹੋ ਜਿਹੀ ਆ ਉਹ ਉੱਡ ਕੇ ਨਹੀਂ ਪੈਣੀ ਹੈਗੀ ਅੱਖਾਂ 'ਚ, ਇਸ ਕਰਕੇ ਦੇਖ ਲਓ ਮੇਰਾ ਵੀਰ ਐਨ ਸਲਾਬ ਸਲੂਬ ਐਨ ਗੋਡਾ ਸੁੱਕ ਗਿਆ। ਤੇ ਕਬੂਤਰ ਕਰੀਏ ਬੰਦ, ਤੇ ਹੁਣ ਜੇ ਆਪਾਂ ਜਾਣਾ ਆਪਾਂ ਮੱਥਾ ਟੇਕਣ, ਤੇ ਉੱਧਰ ਤਾਂ ਬਾਬੇ ਥੋੜੀਆਂ ਕਬੂਤਰੀਆਂ, ਉੱਧਰ ਤਾਂ ਨਹੀਂ ਪਾਉਣਾ ਆਪਾਂ, ਕਿਉਂਕਿ ਉੱਧਰ ਗੋਡਾ ਸੁੱਕਾ ਹੀ ਰਹਿੰਦਾ। ਆ ਇੱਚੇ ਪਾਉਣਾ ਸੀ ਇਕੱਲਾ ਵੱਡੇ ਗੁੱਡੇ 'ਚ, ਇੱਧਰ ਕਬੂਤਰ ਜ਼ਿਆਦੇ ਆ, ਆ ਜੋੜਿਆਂ ਵਾਲੇ ਵੀ ਆ, ਉੱਧਰ ਤਾਂ ਪੰਜ ਕਈ ਛੇ ਵੀ। ਚੋਬਰੋ ਦਾਣੇ ਪਾਉਣ ਆਇਆ ਸੀ, ਦੇਖ ਲਓ ਜੀ ਡੱਕਿਆਂ ਵਾਲਾ ਹੀ ਮੁੜਿਆ ਆਪਣਾ, ਜੋ ਲੱਗ ਗਿਆ ਵਿਚਾਰਾ ਤਾਂ ਭੁੱਖਾ ਭਾਖਾ ਘੁੰਮ ਕੇ ਆ ਗਿਆ ਕਿਤੇ, ਆ ਗਿਆ ਘਰੇ ਬੱਚਾ। ਦੇਖ ਲਓ ਬਾਬਿਓ ਉਹ ਦੇ ਜਿਹੜਾ ਉਦੋਂ ਬੱਚਾ ਉਡਾਇਆ ਸੀ ਆਪਣਾ, ਤੀਜੇ ਦਿਨ ਘਰੇ ਆ ਗਿਆ ਆਪਣੇ। ਤੇ ਇਹਨੂੰ ਕਰਦੇ ਬੰਦ, ਦਾਣਾ ਪਾਣੀ ਪਾਉਂਦੇ ਆ ਹੁਣ। ਬਾਹਰ ਘੁੰਮ ਫਿਰ ਕੇ ਆਇਆ ਸਾਰੇ ਪਿੰਡ ਵਿੱਚੋਂ, ਨਸਲ ਦਾ ਸੀ ਕਰਕੇ ਮੁੜਿਆ। ਜਿਹੜੇ ਬੇਨਸਲੇ ਹੁੰਦੇ ਉਹ ਨਹੀਂ ਮੁੜਦੇ ਹੈਗੇ, ਨਸਲੇ ਮੁੜਦੀ। ਦਾਣਾ ਪਾਣੀ ਸਾਰਿਆਂ ਨੂੰ ਪਾਤਾ ਆ। ਦੇਖ ਲਓ ਇੱਕ ਆਹ ਘੁੰਮਦਾ ਜੋ ਉੱਪਰ, ਇਹ ਪਤਾ ਨਹੀਂ ਕਿਹਦਾ ਆ, ਇਹ ਵੀ ਦੇਖਦੇ ਆ ਭੜਕਾ ਕੇ। ਇੱਕ ਮਿੰਟ ਰੁਕੋ। ਆਹ ਦੇ ਦੋ ਆਪਾਂ ਛੱਡਤੇ ਆ, ਉਹਨੂੰ ਦਾਣਾ ਪਾਣੀ ਆਪਾਂ ਪਾ ਦੇਣਾ, ਫੜ ਲੈਣਾ ਉਹਨੂੰ ਬੱਚੇ ਨੂੰ। ਹੁਣ ਮੈਂ ਥੱਲੇੋਂ ਫੜਦਾ ਉਹਨੂੰ। ਉਹ ਚੁੱਬਰ ਪਤਾ ਨਹੀਂ ਕਿੱਥੇ ਚਲਾ ਗਿਆ ਜਿਹੜਾ ਇੱਥੇ ਫਿਰਦਾ ਸੀ। ਬੱਚਾ ਆ ਗਿਆ ਆਪਣਾ, ਉਹ ਉਹਦੇ ਬੈਠਾ, ਚੈੱਕ ਕਰੋ। ਇਹਨੂੰ ਕੋਈ ਨਾ ਗਜਾ ਲੈਣਾ ਹੌਲੀ ਹੌਲੀ ਆਪਾਂ ਬੱਚੇ ਨੂੰ। ਉਹ ਪਤਾ ਨਹੀਂ ਕਿੱਧਰ ਗਿਆ ਚੁੱਬਰ ਕਿਹਦਾ ਇਹ। ਲੋ ਜੀ ਉਹ ਬੈਠਾ ਆ, ਦੇਖ ਲਓ, ਐਂਟੀ ਵਾਲੀ ਨਸਲ ਆ ਗਈ ਆ। ਇਹਨੂੰ ਵਿਚਾਰੇ ਨੂੰ ਦਾਣਾ ਪਾਣੀ ਪਾਉਂਦੇ ਆ ਤੇ ਕਰਦੇ ਆ ਬੰਦ। ਆ ਹੈਗਾ ਦੋ ਜੀ ਆਪਣੇ ਡਿਫਾਲਟਰ ਆ ਵੀ ਆਣਾ ਬੱਚੇ ਦੇ ਥੱਲੇ।
ਉਹ ਚੋਬਰ ਪਤਾ ਨਹੀਂ ਕਿੱਥੇ ਚਲਾ ਗਿਆ। ਚੈੱਕ ਕਰੋ, ਉਹਨੇ ਪਵਾਤਾ ਸਾਰਿਆਂ ਨੂੰ ਦਾਣਾ ਪਾਣੀ। ਉਹ ਰਹਿੰਦੀ ਹੈ ਪਾਣੀ ਪਿਲਾਉਣ ਵਾਲੀ, ਉਹਨੂੰ ਵੀ ਪਿਲਾ ਦੇਣਾ। ਲਓ, ਉਹ ਲੱਗੇ ਆ ਚੋਬਰ। ਚਲੋ ਬਾਬਿਓ ਮਿਲਦੇ ਆ ਯਾਰ। ਬਾਬਿਓ ਮੱਥਾ ਟੇਕਣ ਆ, ਹਨੇਰੇ ਹੋ ਜਾਣਾ ਮੈਂ। ਉਹ ਵੀ ਵਿੱਚ ਆਪਾਂ ਐਡ ਕਰਨੇ ਸੀ, ਉਹ ਮੁੰਡਾ ਚਲਾ ਗਿਆ ਕਿਤੇ, ਆਪਾਂ ਹਨੇਰੇ ਹੋਏ ਮੱਥਾ ਟੇਕਣ। ਜਿਹੜਾ ਆਇਆ ਹਾਂ ਤੇ ਟੱਕਿਆਂ ਵਾਲਾ ਆਹੀ ਛੱਡਿਆ ਜਿੱਦਣ ਨਾ ਆ ਗਿਆ, ਤਿੰਨਾਂ ਪਤਾ ਨਹੀਂ ਤਿੰਨਾਂ ਦਿਨਾਂ ਬਾਅਦ ਆ, ਪਤਾ ਨਹੀਂ ਚਾਰਾਂ ਦਿਨਾਂ ਬਾਅਦ। ਦੇਖ ਲਓ ਮੇਰਾ ਵੀਰ ਆ ਗਿਆ ਬੱਚਾ, ਤੇ ਮਾੜੀ ਚੁੰਝ ਤੇ ਆ ਇਹਦੇ ਸ਼ੈਲੋ ਹੀ, ਦੇਖ ਲਓ ਤਾਂ ਧਿਆਨ ਨਾਲ ਤੁਸੀਂ। ਹਾਂ ਦੇ ਹਾਂ ਦੇ ਮਾੜਾ ਜਿਹਾ ਚੁੰਝ ਟੁੱਟੀ ਆ ਮੂਹਰਿਓ, ਬਾਕੀ ਸਾਰਾ ਓਕੇ ਆ। ਦੇਖ ਲਓ ਬਾਬਿਓ, ਆਹ ਚੱਕੋ। ਚੱਲ ਮੇਰਾ ਪੁੱਤ ਜਾ, ਲੁੱਟ ਨਹੀਂ ਆ ਰਹੇ ਤੇਰਾ ਹੀ ਖੁੱਡਾ ਆ ਇਹ। ਚਲੋ ਠੀਕ ਆ ਬਾਬਿਓ, ਹੁਣ ਇਹਨੇ ਗਿੱਝ ਜਾਣਾ, ਕੱਲ੍ਹ ਨੂੰ ਇਹਨੂੰ ਛੱਡਾਂਗੇ ਛਤਰੀ ਤੇ ਖੁੱਲਾ ਬਿਠਾਵਾਂਗੇ, ਕੋਈ ਅੜਾਉਣਾ ਨਹੀਂ ਹੈਗਾ ਆਪਾਂ, ਸਿਰਫ ਛਤਰੀ ਤੇ ਖੁੱਲਾ ਬਿਠਾਉਣਾ ਆ। ਬਾਕੀ ਦੇ ਤਾਂ ਟਾਕਤੇ ਆ ਜਿੰਦੇ ਜਿੰਦੇ ਲਾਈਏ ਦਾਣਾ। ਉਹਨੂੰ ਸੱਚ ਪਾਣੀ ਰੱਖਣਾ ਬੱਚੇ ਨੂੰ ਥੱਲੇ ਯਾਰ, ਉਹ ਕਬੂਤਰੀ ਇੱਕ ਰਹਿੰਦੀ ਆ, ਉਹਨੂੰ ਬਾਹਰ ਕੱਢ ਕੇ ਪਾਣੀ ਪਿਲਾਉਣਾ, ਬੱਚਾ ਵੀ ਪਾਣੀ ਪੀ ਲਊਗਾ।